ਲਓ ਜੀ, ਗਰਾਊਂਡ ਤਿਆਰ ਆ ਬਣ ਕੇ ਅੱਜ। ਕਿਵੇਂ ਹੋ ਫਿਰ? ਠੀਕ ਹੋ? ਟੀਮ ਤੁਹਾਡੀ ਰੈਡੀ ਹੋ ਗਈ?
ਹਾਂ, ਟੀਮ ਰੈਡੀ ਆ ਬਾਈ।
ਓਕੇ ਆ ਕੰਮ, ਗਰਾਊਂਡ ਬਣ ਗਈ ਹੁਣ। ਕਿਵੇਂ ਆ ਵੀਰੇ, ਚੱਲਦੀਆਂ ਤਿਆਰੀਆਂ ਪੂਰੀਆਂ?
ਗਰਾਊਂਡ ਬਣਾਵਾਂਗੇ ਪੂਰਾ ਸੱਤਰ ਫੁੱਟ ਦਾ, ਐਨ ਵਧੀਆ ਬਣਾਤਾ, ਸੁਹਾਗਾ ਸੁਗਾ ਲਾਵਾਂਗੇ, ਐਨ ਪੱਧਰ ਕਰਾਂਗੇ।
ਠੀਕ ਹੈ ਵੀਰੇ,
ਪਿਛਲੀ ਵਾਰ
ਰੇਡਰਾਂ ਨੂੰ ਵੀ ਪਤਾ ਲੱਗੇ ਵੀ ਕਬੱਡੀ ਪੈਂਦੀ ਹੈ ਘਲੋਟੀ।
ਠੀਕ ਹੈ।
ਪਿਛਲੀ ਵਾਰ ਥੋੜਾ ਜਿਹਾ ਕਮੀ ਰਹਿ ਗਈ, ਉੱਤਾ ਗਿੱਲਾ ਸੀਗਾ, ਉੱਤਾ ਨੀਵਾਂ ਹੋ ਗਿਆ ਯਾਰ। ਹੁਣ ਆਹ ਰੂਟਾਵੇਟਰ ਫੇਰ ਕੇ ਨਾ ਫਿਰ ਆਪਾਂ ਸੁਹਾਗਾ ਫੇਰਾਂਗੇ ਵਿੱਚ।
ਹਾਂ ਸਹੀ ਆ, ਠੀਕ ਆ।
ਆਉਂਦਾ ਮੁੰਡਾ ਉਹ ਤੋਤਾ।
ਹਾਂ ਵੀਰੇ। ਲਓ ਜੀ ਵੀ ਸਾਰੀਆਂ ਟੀਮਾਂ ਪਹੁੰਚੋ ਹਮ ਹਮ ਆ ਕੇ, ਤੇ ਇੱਕ ਵਜੇ ਤੱਕ ਆਪਾਂ ਕਰਾਂਗੇ ਐਂਟਰ। ਲਓ ਜੀ, ਇਹ ਮੁੰਡੇ ਦੀ ਸੁਹਾਗੇ ਦੀ ਸੇਵਾ ਸੀ ਅੱਜ ਗਰਾਊਂਡ ਨੂੰ। ਹਾਂ ਲੇਟ ਆਇਆ ਪਰ ਲਾਂਭਾ ਬਣਦਾ, ਠੀਕ ਆ ਹੂੰ, ਪਰ ਨਿਬੜ ਗਿਆ ਟਾਈਮ ਨਾਲ। ਲਓ ਜੀ, ਗਰਾਊਂਡ ਦੀ ਚੱਲ ਰਹੀ ਤਿਆਰੀ।
ਸਨਮਾਨ ਕਰਾ ਦੇ ਵੀਰੇ ਸ਼ਾਮ ਨੂੰ। ਭੋਲੂ ਨੇ ਕਲੀ ਬਾਈ।
ਉਹ ਕੋਲੂਰੇ ਪਾ ਦੇ, ਪਤਲੀ ਵਾਲੀ ਹੋ ਗਈ ਉਹਦੇ।
ਸੱਪ ਬਣ ਗਿਆ।
ਚੱਲ ਚੱਲ ਇੱਥੋਂ ਦੁਬਾਰੇ ਪਾ ਦੇ ਫਿਰ, ਮੜੀ ਜੀ ਖਿੱਚ ਦੇ।
ਵਾਹ ਵਾਹ, ਇੰਨੀ ਵੀ ਉਹ ਕਰਨੀ ਆ,
ਠੀਕ ਆ ਫਿਰ ਵੀਰੇ, ਓਕੇ ਆ ਕੰਮ।
ਮਗਰ ਨੂੰ ਨਾ ਆਇਆ ਮੋੜਿਆ ਕਰੋ।
ਇਹ ਪਹਿਲਾ ਬੰਦਾ ਜਿਹੜਾ ਮਗਰ ਨੂੰ ਮੋੜ ਕੇ ਗਲੀ ਪਾਉਂਦਾ। ਹੈਲੋ, ਠੀਕ
ਅਸੀਂ ਕੈਨੇਡਾ ਕਨੂਡਾ ਜਾਂਦੇ, ਉੱਥੇ ਆਈ ਪਾਉਂਦੇ ਪਾ ਕੇ ਫਿਰਨ ਵਾਲੇ।
ਬਾਈ, ਬਾਈ ਇਹਦੇ ਨਾਲ ਕਨੈਕਟ ਕਰੋ।
ਅਸੀਂ ਕੈਨੇਡਾ ਖੇਡਣ ਜਾਂਦੇ, ਉੱਥੇ ਆਈ ਕੋ ਕਰ ਇਹੀ ਪਾਉਂਦਾ ਕੈਨੇਡਾ ਦੇ ਕੱਪ ਚ ਕਲੀ ਗੱਦਿਆਂ ਦੇ ਹੀ ਕਲੀ ਸਾਲੇ ਪਿੰਡਾਂ 'ਚ ਖੇਡਣ।
ਹੋਰ ਹੋਰ ਬਾਈ ਜੀ ਕੀ ਹਾਲ ਚਾਲ ਆ ਜੀ?
ਬੋਲ ਦਿੰਦੇ ਆ। ਠੀਕ ਠਾਕ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਜਿਹੜਾ ਆਪਾਂ ਇਹ ਲੀਗ ਦਾ ਉਪਰਾਲਾ ਕੀਤਾ ਵਾ, ਤੁਹਾਨੂੰ ਕਿੱਦਾਂ ਲੱਗਿਆ ਮਤਲਬ?
ਬਹੁਤ ਵਧੀਆ ਇਹ ਉਪਰਾਲਾ, ਹੋਰ ਵੀ ਪਿੰਡਾਂ ਨੂੰ ਕਰਨਾ ਚਾਹੀਦਾ।
ਹਾਂਜੀ
ਅਸੀਂ ਵੀ ਇਹ ਜ਼ਰੂਰ ਕਰਾਵਾਂਗੇ ਵੀਰ ਨਾਲ, ਗੁਰਪ੍ਰੀਤ ਵੀਰ ਨਾਲ ਅਸੀਂ ਰਲ ਕੇ, ਤੇ ਇਹ ਹੁਣ ਆਪਾਂ ਅਸੀਂ ਵੀ ਰੱਖਦੇ ਹਾਂ ਲੀਗ ਦਾ ਸਿਸਟਮ ਸਾਰਾ।
ਠੀਕ ਹੈ ਜੀ,
ਅਸੀਂ ਇੱਕ ਮੈਚ ਕਰਾਇਆ ਵੀ ਅੱਗੇ, ਹੁਣ ਦੁਬਾਰੇ ਵੀਰ ਨਾਲ ਰਲ ਕੇ ਸਿਸਟਮ ਵਧੀਆ, ਸਾਰੇ ਪਲੇਅਰ ਵੀ ਖੇਡ ਜਾਂਦੇ ਊਂ ਵੀ, ਨਾਲੇ ਪਲੇਅਰਾਂ ਦੀ ਪ੍ਰੈਕਟਿਸ ਵੀ ਵਧੀਆ ਹੋ ਜਾਂਦੀ ਆ।
ਹਾਂਜੀ ਠੀਕ ਹੈ ਜੀ।
ਬਹੁਤ ਵਧੀਆ।
ਹਾਂ ਇਹ ਤਾਂ ਠੀਕ ਹੈ ਜੀ।
ਹਾਂ ਹਾਂਜੀ।
ਤੁਹਾਨੂੰ ਕਿੱਦਾਂ ਲੱਗਿਆ ਜੀ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗਿਆ ਮਾਸਟਰ ਭੁਪਿੰਦਰ ਸਿੰਘ ਜੀ, ਤੇ ਮੈਂ ਤਾਂ ਨਾਲ ਅਟੈਚ ਉਹਨਾਂ ਦੇ, ਤੇ ਟੂਰਨਾਮੈਂਟ ਬਹੁਤ ਵਧੀਆ ਚੱਲਦਾ, ਪਹਿਲਾਂ ਵੀ ਕਰਾਇਆ ਸੀ।
ਹਾਂਜੀ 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 ਸਾਰੇ ਆਪਾਂ। ਹਾਂਜੀ
ਤੇ ਕੁਝ ਪਲੇਅਰਾਂ ਨੂੰ ਚਾਹੀਦਾ ਵੀ ਉਹ ਪਹਿਲਾਂ ਆਇਆ ਕਰਨ, ਟਾਈਮ ਫਿਰ ਘੱਟ ਜਾਂਦਾ, ਲਾਈਟਾਂ ਦਾ ਸਿਸਟਮ ਨਹੀਂ ਹੁੰਦਾ, ਤੇ ਇਹਦੇ ਕਰਕੇ ਟਾਈਮ ਘੱਟ।
ਹਾਂ ਸਹੀ ਹੈ ਜੀ।
ਅੱਗੇ ਵਾਸਤੇ ਇਹਨਾਂ ਨੂੰ ਇੱਕ ਵਜੇ ਤੋਂ ਸਟਾਰਟ ਕਰਕੇ ਫਿਰ ਟ- ਵੱਧ ਤੋਂ ਵੱਧ ਟਾਈਮ ਦਿੱਤਾ ਜਾਵੇ, ਕਿਉਂ ਇਹ ਹਾਂ ਇਹ ਪ੍ਰੈਕਟਿਸ ਮੈਚ ਨੇ, ਇਹ ਜਿੰਨੀ ਵੱਧ ਪ੍ਰੈਕਟਿਸ ਕਰਾਂਗੇ, ਇਹ ਜਿੱਤਣ ਹਾਰਨ ਦੀ ਕੋਈ ਚੱਕਰ ਨਹੀਂ ਇਹ 'ਚ ਹੁੰਦਾ।
ਹਾਂ ਜਾਣੀ ਜਾਣੀ ਪਲੇਅਰ ਵੀ ਸਾਥ ਦੇਣ ਆਪਣਾ ਹਨਾ, ਵੀ ਜਿਹੜਾ ਆਪਾਂ ਹੋਰ ਵਧੀਆ ਕਰ ਸਕੀਏ। ਹਾਂਜੀ
ਇਹ ਤਾਂ ਇਹਦੀ ਮਿਹਨਤ ਆ ਜਿਹੜੀ ਇਹ ਗਰਾਊਂਡ ਪ੍ਰੈਕਟਿਸ ਹੋਊਗੀ ਇਹਨਾਂ ਦੀ, ਉਹਨਾਂ ਦਾ ਕੌਨਫੀਡੈਂਸ ਵਧੂ, ਉਹਨਾਂ ਹੀ ਮੈਚ ਵੱਧ ਖੇਡ ਕੇ ਹੀ ਇਹਨਾਂ ਦੀ ਪ੍ਰੋਗਰੈਸ ਹੋਣੀ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ। ਤੇ ਹਾਂਜੀ, ਕਿਵੇਂ ਲੱਗਿਆ ਪ੍ਰੋਗਰਾਮ ਆਪਣਾ? ਡਾਨਾ ਪੂਰਾ?
ਐਕਸੀਲੈਂਟ, ਬਹੁਤ ਵਧੀਆ। ਬਸ ਇੱਕੋ ਹੀ ਇੱਕ ਉਹ ਆ ਵੀ ਜਿਹੜੇ ਪਲੇਅਰ ਨੇ ਉਹ ਘੱਟ ਸਾਥ ਦਿੰਦੇ ਨੇ। ਉਹਨਾਂ ਨੂੰ ਚਾਹੀਦਾ ਵੀ ਉਹ ਟਾਈਮ ਤੋਂ ਪਹਿਲਾਂ ਆਉਣ ਅਤੇ ਆਪਣੇ ਨਾਲ ਮਿਲ ਜੁਲ ਕੇ ਚੱਲਣ, ਤਾਂ ਜੋ ਆਪਾਂ ਅੱਗੇ ਵੀ ਟੂਰਨਾਮੈਂਟ ਕਰਵਾ ਸਕੀਏ।
ਹੂੰ
ਅਤੇ ਇੱਕ
ਸਵੇਰੇ ਮੈਂ ਹੁਣ ਮੁੰਡੇ ਨੂੰ ਕਰਾਉਣਾ ਉਹਨੇ ਉਹਦੇ ਨਾਲ ਨਾਲ ਮਾੜਾ ਮਾੜਾ ਚੱਲ ਨਾਲ ਭੱਜ।
ਕਿਵੇਂ ਆ ਫਿਰ, ਵਧੀਆ ਚੱਲ ਰਿਹਾ ਪ੍ਰਦਰਸ਼ਨ?
ਬਹੁਤ ਵਧੀਆ ਜੀ, ਟੂਰਨਾਮੈਂਟ ਬਹੁਤ ਵਧੀਆ ਚੱਲ ਰਿਹਾ। ਫਿਰ ਵੀ ਜੋ ਪਲੇਅਰ ਨਹੀਂ ਪਹੁੰਚੇ, ਜਿਹੜੇ ਨਹੀਂ ਆਏ, ਉਹਨਾਂ ਨੂੰ ਬੇਨਤੀ ਆ ਵੀ ਪਹੁੰਚੋ ਹੁੰਮ ਹਮਾ ਕੇ, ਜ਼ਿਆਦਾ ਲੇਟ ਨਾ ਕਰੋ।
ਹੈਲੋ,
ਲਾਈਟਾਂ ਦਾ ਕੋਈ ਪ੍ਰਬੰਧ ਨਹੀਂ, ਸੋ ਦਿਨ ਖੜੇ ਖੜੇ ਆਪਾਂ ਨੇ ਮੈਚ ਕੰਪਲੀਟ ਕਰਨੇ ਆ। ਸਾਰਿਆਂ ਨੂੰ ਰਿਕੁਐਸਟ ਹੈ, ਕਮ ਸੂਨ।
ਓਕੇ, ਠੀਕ ਹੈ ਵੀਰੇ।
ਬਾਬਾ ਪਾਣੀ ਪਿਲਾ ਦੇ।
ਭਾਦਸੋਂ
ਅੱਠ ਸੈਕਿੰਡ ਲਈ ਨਾਮ ਕੱਪ
ਤੇ ਸਵੱਦੀ ਕਲਾਂ, ਇਹ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਪਹੁੰਚ ਜਾਣਗੀਆਂ ਬਿਨਾਂ ਕਿਸੇ ਦੇਰੀ ਤੋਂ।
ਬੈਸਟ ਰੇਡਰ ਤੇ ਬੈਸਟ ਸਟਾਪਰ ਲਈ।
ਬਹੁਤ ਬਹੁਤ ਧੰਨਵਾਦ ਹੈ ਸਾਡੇ ਵੀ ਸੇਖੋਂ ਦਾ, ਗਰਾਊਂਡ ਦੇ ਵਿੱਚ ਵੱਡੀ ਸੇਵਾ ਕੀ ਮਨੂ ਬਾਈ ਹੋਣਾ ਦਾ, ਰੀਟੇ ਹੋਣਾ ਦਾ, ਜੱਗੇ ਹੁਣੀ, ਇਹ ਜੀ ਹੁਣੀ। ਲਓ ਸਾਹਮਣੇ ਇਧਰਲੇ ਪਾਸੇ ਕਹਿੰਦੇ ਵੱਜਦੀ ਹੋਈ ਕੈਂਚੀ ਹੈ ਰਾਣਾ ਸਾਹਿਬ ਦੇ ਕਬੱਡੀ ਕੱਪ।
ਮੋਲ ਗਵਾਰਾ ਵੀਰੇ,
ਮੋਲ ਗਵਾਰਾ ਉੱਨੀ ਤੇ ਅਠਾਈ।
ਲੜ ਤੋਂ ਕਲਾਂ ਵੀਰੇ।
ਲੜ ਤੋਂ ਕਲਾਂ ਲਿਆ।
ਲੜ ਤੋਂ ਕਲਾਂ ਵੀਰੇ,
ਆਪਣਾ ਕਿਹਦੇ ਨਾਲ?
ਖੜ ਜਾ ਵੀਰੇ, ਸਾਰਾ ਕੁਝ ਦੱਸਾਂਗੇ। ਪੱਚੀ ਤੇ ਸਤਾਈ ਬੱਦੋਵਾਲ
ਬੱਦੋਵਾਲ ਵੀਰੇ।
ਬੱਦੋਵਾਲ,
ਤੇ ਸਤਾਈ
ਤਾਈ ਆ ਮੁੰਡਿਆਂ ਕਲਾਂ।
ਮੁੰਡਿਆਂ ਕੋਲ।
ਬੱਦੋਵਾਲ।
ਸੱਤ ਬਾਰਾਂ।
ਸੱਤ ਹੈਗੀ ਆ ਵੀਰੇ ਬਾਬਾ ਭਾਗ ਸਿੰਘ ਕੈਨੇਡਾ।
ਬਾਬਾ ਭਗਤ
ਬਾਰਾਂ।
ਆ ਨਹੀਂ ਆ ਕੀ ਰੰਗੀਆਂ ਯਾਰ।
ਰੰਗੀਆਂ ਨਾ,
ਹੂੰ
ਰੰਗੀਆਂ।
ਇੱਧਰ ਵੀ ਗਈ ਪਰਚੀ ਕੋਈ?
ਆ ਚੱਕ ਲਓ ਵੀਰੇ ਦੋ ਹੋਰ।
ਚੱਕ ਤੂੰ ਚੱਕੀ ਮਾੜੀ ਜਿਹੀ।
ਕੋਈ ਨਾ ਕੋਈ ਨਾ, ਦੋ ਚੱਕ ਲੈ ਵੀਰੇ।
ਕੀ
ਔੜੀ ਜਾਂਦੀ। ਨੌ ਨੰਬਰ ਤੇ ਦੋ।
ਨੌ ਬੂਲ,
ਬੂਲ
ਦੋ
ਬੂਲ ਦਾ ਕਿਹਦੇ ਨਾਲ?
ਦੋ ਨੰਬਰ ਲਾਟੋ।
ਲਾਟੋ।
ਵੀਰੇ ਲੈ ਦੇ ਚ ਕੀ
ਓਕੇ।
ਇੱਕ ਮਿੰਟ। ਤਿੰਨ ਕਟਾਰੀ।
ਕਟਾਰੀ,
ਕਟਾਰੀ ਵੀਰੇ।
ਇੱਕੀ ਇੱਕੀ।
ਘਲੋਟੀ।
ਭੋਲੂ ਵਾਲੀ ਘਲੋਟੀ ਨਾਲ ਆ ਵੀਰੇ ਤੇਰਾ ਮੈਂ
ਭੁੱਲ ਵਾਲੀ ਘਲੋਟੀ। ਕੋਈ ਗੱਲ ਨੀ।
ਢੋਲੂ ਦੀ ਘਲੋਟੀ ਨਾਲ
ਘਲੋਟੀ।
ਹਾਂ, ਚੱਕ ਦੋ ਹੋਰ।
ਕਟਾਰੀ ਨਾਲ
ਹਾਂ ਚੱਕ ਵੀਰੇ।
ਦਸ ਤੇਰਾਂ।
ਤੇਰਾਂ ਤੇ ਕਿਹੜੀ ਹੈ?
ਲਸਾੜਾ ਵੀਰੇ।
ਲਸਾੜਾ।
ਲਸਾੜਾ ਤੇ ਤੇਰਾਂ ਕਿਹੜੀ ਆ? ਜੱਬੋ ਮਾਜਰਾ।
ਜੱਬੋ ਮਾਜਰਾ।
ਸਲਾਣੇ ਵਾਲਿਆਂ ਨੂੰ ਸੱਦੀ ਮਾੜਾ ਜਾ। ਤੁਸੀਂ ਸਲਾਣੇ ਵਾਲੇ ਆ ਗਏ ਬੰਦੇ ਤੁਹਾਡੇ?
ਆਉਂਦੇ ਜੀ।
ਛੱਬੀ।
ਮੈਂ ਤਾਂ ਹੀ ਤਾਂ ਕਹਿੰਦੇ ਲੇਟ ਕਰਦੇ ਮੈਚ।
ਛੱਬੀ ਦੇਖੀ ਵੀਰੇ, ਛੱਬੀ ਛੱਬੀ ਦੇਖੀ।
ਛੱਬੀ ਤੇ ਗਿਆਰਾਂ।
ਉੱਥੇ ਕਰਦਾ ਨਹੀਂ।
ਨਾ ਗਿਆਰਾਂ
ਛਿਆਹਠ ਦਾ ਕਿਹਦੇ ਨਾਲ ਵੀਰੇ?
ਹਾਂ, ਰਸ਼ੀਨ ਨਾਲ ਦੋ ਹੋ ਸਕਦੇ।
ਰਸ਼ੀਨ ਨਾਲ।
ਤੇ ਤੇਈ ਤੇ ਕਿੰਨਾ ਵੀਰੇ?
ਤੇਈ ਤੇ ਚੌਦਾਂ।
ਹਾਂ,
ਤੇਈ ਕਿਹੜਾ?
ਆਨੰਦਪੁਰ।
ਆਨੰਦਪੁਰ ਤੇ
ਸ਼ਮਸਪੁਰ ਆ ਵੀਰੇ।
ਸੋਮਸਪੁਰ।
ਹਾਂ ਵੀਰੇ, ਤੇ ਅਗਲੀ ਚੱਕੋ।
ਬਸ ਹੋ ਗਈਆਂ।
ਹੋ ਗਈਆਂ ਵੀਰੇ। ਇਹਦਾ ਮੈਚ ਨਿਕਲਿਆ ਸੀਗਾ ਰੱਬੂ ਦਾ।
ਰੱਬ- ਰੱਬੂ ਵਾਲਾ ਨਿਕਲਿਆ ਹੀ ਸਾਲਾ।
ਰੱਬੂ।
ਸਾਡੇ ਬਹੁਤ ਹੀ ਹੋਣਹਾਰ ਕਮੇਟੀ ਦੇ ਮੈਂਬਰ ਏਜੀ ਬਾਈ ਮਨੂ ਘਲੋਟੀ ਤੇ ਸੇਖੋਂ ਦਾ ਤੇ ਨਾਲ ਰੀਟੇ ਬਾਈ ਦਾ, ਜੱਗਾ ਘਲੋਟੀ, ਰਾਜੂ ਮਾਸਟਰ ਜੀ, ਪਿੰਕੀ ਘਲੋਟੀ, ਸਰਦਾਰ ਗੁਰਵਿੰਦਰ ਸਿੰਘ ਜੀ ਬਿੱਲਾ ਘਲੋਟੀ ਕਬੱਡੀ ਕੋਚ, ਜਗਰੂਪ ਸਿੰਘ ਜੀ ਫੌਜੀ ਘਲੋਟੀ ਤੇ ਨਾਲ ਭੰਤ ਘਲੋਟੀ, ਹਨੀ ਸੇਖੋਂ, ਭੋਲੂ ਘਲੋਟੀ, ਅਨਮੋਲ ਘਲੋਟੀ, ਇੰਦਰਜੀਤ ਘਲੋਟੀ, ਕਰਮਜੀਤ ਝਮਟਣਾ ਦਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਹਾਂ ਜੀ, ਅਗਲੀਆਂ ਟੀਮਾਂ ਦੇ ਵਾਸਤੇ ਹੁਣੇ ਅਸੀਂ ਬੇਨਤੀ ਕਰਦੇ ਹਾਂ, ਢਮੋਕ ਤੇ ਘਲੋਟੀ ਬੀ ਦੇ ਮੈਚ ਤੋਂ ਬਾਅਦ ਬੂਲ ਤੇ ਲਾਟੋਂ, ਬੂਲ ਤੇ ਲਾਟੋਂ ਦੀਆਂ ਟੀਮਾਂ ਨੂੰ ਸਿਰਫ ਤੇ ਸਿਰਫ ਦੋ ਮਿੰਟ ਦਾ ਸਮਾਂ। ਉਸ ਤੋਂ ਨੈਕਸਟ ਮੁਕਾਬਲੇ ਦੇ ਲਈ ਮੋਹ ਵਾਲਾ ਤੇ ਲਲਤੋਂ ਕਲਾਂ, ਭਾਦਸੋਂ ਤੇ ਸਵੱਦੀ ਕਲਾਂ, ਕਟਾਰੀ ਤੇ ਘਲੋਟੀ ਭੋਲੂ ਵਾਲੀ।
ਹੈਲੋ,
ਹਾਂਜੀ ਹਾਂਜੀ।
ਸਾਰੀਆਂ ਟੀਮਾਂ ਦੇ ਜੇਕਰ ਕੋਚ ਸਾਹਿਬਾਨ ਨਾਲ ਆਏ ਨੇ ਤਾਂ ਉਹ ਨੋਟ ਕਰ ਲੈਣ, ਨਹੀਂ ਟੀਮਾਂ ਦੇ ਸਾਰੇ ਸੀਨੀਅਰ ਪਲੇਅਰ। ਟੋਟਲ ਬੱਤੀ ਟੀਮਾਂ ਨੇ, ਇਕੱਤੀ ਮੈਚ ਬਣ ਜਾਣੇ ਆ। ਪਿਛਲੇ ਹਫ਼ਤੇ ਦੀ ਤਰ੍ਹਾਂ ਆਪਾਂ ਲੇਟ ਨਾ ਹੋਈਏ। ਟੀਮਾਂ ਦੇ ਸਾਰੇ ਖਿਡਾਰੀ ਇਹ ਨੋਟ ਕਰ ਲਓ, ਜਾਂ ਤੁਹਾਨੂੰ ਆਵਾਜ਼ ਦਿੰਦੇ ਨੇ ਕਮੈਂਟੇਟਰ, ਨਾਲ ਦੀ ਨਾਲ ਸਾਰੀਆਂ ਟੀਮਾਂ ਜਿਹੜੀਆਂ ਗਰਾਊਂਡ 'ਚ ਹੋਣੀਆਂ ਚਾਹੀਦੀਆਂ।
ਟਾਈਮ ਹੋ ਗਿਆ ਬਈ।
ਤੁਸੀਂ ਵਧੀਆ ਆਪਣੀ ਖੇਡ ਦੇ ਵਿੱਚ ਹੋਰ ਨਿਖਾਰ ਲਿਆ ਸਕੋ। ਕੋਸ਼ਿਸ਼ ਕੀਤੀ ਹੈ ਇਸ ਵਾਰ ਪ੍ਰਾਈਜ਼ ਵੀ ਪਿਛਲੇ ਹਫ਼ਤੇ ਦਿੱਤਾ ਜਾਵੇਗਾ।
ਸਾਰੀਆਂ ਟੀਮਾਂ ਦੇ ਖਿਡਾਰੀ ਪਲੀਜ਼ ਜ਼ਰੂਰ ਧਿਆਨ ਦੇਣਗੇ। ਕਿਸੇ ਵੀ ਟੀਮ ਦੇ ਕਿਸੇ ਰੇਡਰ ਦੇ ਕੋਈ ਚਿਕਨਾਹਟ ਵਾਲੀ ਚੀਜ਼ ਜੇਕਰ ਮਲੀ ਹੋਈ ਤਾਂ ਉਹਨੂੰ ਬਾਹਰ ਬਿਠਾ ਦਿੱਤਾ ਜਾਵੇਗਾ, ਖੇਡਣ ਨਹੀਂ ਦਿੱਤਾ ਜਾਵੇਗਾ। ਲਓ ਖੇਡ ਮੈਦਾਨ ਦੇ ਵਿੱਚ ਅਮਨਦੀਪ ਕਰਦਾ ਹੋਇਆ ਟਰਾਈ ਹੈ। ਆਓ ਖੇਡ ਮੈਦਾਨ ਦੇ ਵਿੱਚ ਪੁਆਇੰਟ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ।
ਚੋਟੀ ਦਾ ਜੱਫਾ ਲਾਇਆ ਮੁੰਡੇ ਨੇ, ਬਲੌਗ ਚ ਪਾਉਣੀ ਐ ਮੈਂ।
ਬੂਲ ਤੇ ਲਾਟੋਂ ਦਾ ਜਿਹੜਾ ਮੈਚ ਅਗਲਾ ਖੇਡਿਆ ਜਾਣਾ। ਆਓ ਤਿੰਦੂ ਕਹਿੰਦੇ ਕਰਦਾ ਹੋਇਆ ਟਰਾਈ ਦੇ ਦਿਓ। ਜਗੜੀ ਵਾਲੇ ਗੋਗੀ ਦਾ ਪੁੱਤ ਕਹਿੰਦੇ ਤਿੰਦੂ ਹੈ। ਆਓ ਖੇਡ ਮੈਦਾਨ ਦੇ ਵਿੱਚ ਜੱਫਾ ਨਾ ਪਾਉ ਜਾਂ ਨਹੀਂ, ਹੁਣ ਦੇਖੀ ਜਾਂਦੀ ਹੈ ਇਹਨਾਂ ਖੇਡ ਮੈਦਾਨਾਂ ਦੇ ਵਿੱਚ। ਐ ਦੇਖਾਂਗੇ ਵੀ ਪਈ ਹੋਈ ਕਮਾਲ, ਆਓ ਹੁੰਦੀ ਹੋਈ ਕਮਾਲ ਆ ਮੇਰੇ ਵੀਰੋ। ਤਿੰਦੂ ਖੇਡ ਮੈਦਾਨ ਦੇ ਵਿੱਚ ਲਾ ਤਕੜਾ ਤੇ ਲਾਟੋਂ ਦਾ ਪੈਂਦੀ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ। ਇੱਕ ਕਨੀ ਤੇ ਰਵੀ, ਇੱਕ ਕਨੀ ਤੇ ਮਣੀ ਆ। ਰਵੀ ਨੇ ਵੀ ਲੰਮਾ ਸਮਾਂ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਬਣੀ ਕਬੱਡੀ ਦੇ ਵਿੱਚ ਬਹਿ ਜਾ ਬਹਿ ਜਾ ਕਰਾਈ ਹੈ।
ਚੱਲ ਕੋਈ ਨਾ ਕੋਈ ਨਾ ਕੋਈ ਨਾ।
ਬਾਲ ਨਹੀਂ ਖੇਡੇਗਾ। ਲੈ ਵੀ ਤੇਂਦੂ, ਲੈ ਵੀ ਬਿੱਟੂ, ਆਓ ਕਰਦੇ ਕਮਾਲ ਖੇਡ ਮੈਦਾਨ ਦੇ ਵਿੱਚ। ਇਧਰਲੇ ਪਾਸੇ ਲੱਗਦਾ ਹੋਇਆ ਜੱਫਾ ਮਕਸੂਦਰੇ ਦੀ ਧਰਤੀ ਦਾ, ਕਦੇ ਗੁਰਚਰਨ ਮਕਸੂਦਰੇ ਵਾਲੇ ਨੇ ਤੇ ਲਾਲਤੋਂ ਭਾਸੋਂ ਤੇ ਸਵਦੀ ਕਲਾਂ ਚਾਰ ਚਾਰ ਪੰਜ ਪੰਜ ਮੈਚ ਅਸੀਂ ਲਗਾਤਾਰ
ਹਾਰ ਜਿੱਤ ਵਾਲੀ ਕੌਡੀ ਆ ਬਾਈ ਆਹ।
ਰਹਿ ਨਾ ਜਾਵੇ ਕੋਈ ਟੀਮ ਦਾ ਖਿਡਾਰੀ ਇਹ ਨਾ ਕਿ ਵੀ ਸਾਨੂੰ ਸੁਣਿਆ ਨਹੀਂ।
ਲੋ ਜੀ, ਆਪਣੇ ਕੋਲ ਆਹ ਨੇ ਦੂਜੇ ਰਾਉਂਡ ਦੀਆਂ ਟੀਮਾਂ। ਇੱਥੋਂ ਇੱਕ ਮੈਚ ਹੋਣਾ ਰੱਬੋਂ ਦਾ ਤੇ ਕਿਹਦਾ ਹਨਾ, ਜਿਹੜੀ ਜਿੱਤੂਗੀ ਉਹਦਾ ਹਨਾ, ਬਾਕੀ ਉਹਦੀ ਵੀ ਆਪਾਂ ਟਾਈ ਪਾ ਉਹ ਪਾਤੀ ਪਰਚੀ ਵਿੱਚ ਹਨਾ।
ਉਹਦੇ ਲਸਾੜੇ ਦਾ ਰੱਬੋ ਦੇ ਲਸਾੜੇ ਦਾ
ਤੇ ਉਹ ਲੱਗਿਆ ਹੁਣ ਆਪਾਂ ਟਾਈਆਂ ਪਾਉਣ, ਦਿਖਾ ਦੇ ਵੀਰੇ, ਉਹ ਪਈਆਂ ਨੇ।
ਇਹ ਨਾ ਕਰ ਬਲਸੀਆਂ ਨੂੰ ਚੱਕ ਦੇ ਚੱਕ ਦੇ।
ਦੇਖੀ ਵੀਰੇ ਚੱਕੀ ਕਿਹਦਾ ਕਿਹਦਾ ਹੁੰਦਾ ਵਾ।
ਆ ਕਿੰਨਾ ਲਿਖਿਆ ਹੋਇਆ?
ਚਾਰ
ਚਾਰ ਤੇ
ਚਾਰ ਚਾਰ ਤੇ ਤੇਰਾਂ ਲਲ ਤੋਂ,
ਤੇਰਾਂ
ਤੇ ਸਿਆੜ
ਉੱਪਰਲੇ ਪੇਜ ਤੇ ਲਿਖ ਲਾ।
ਖੜਾ ਖੜਾ ਬਸ ਬਾਹਰ ਬਾਹਰ ਨਾ ਦੇਖੀ, ਬਾਹਰ ਨਾ ਦੇਖੀ।
ਦੋ ਤੇ ਪੰਦਰਾਂ,
ਲਲ ਤੋਂ ਵਰਸੇ ਦੋ ਮਿੰਟ, ਲਲ ਤੋਂ
ਖੜਾ ਖੜਾ।
ਸਿਆੜ
ਵਰਸੇ ਕਿਹਦਾ ਹੁੰਦਾ ਜੀ?
ਸਿਆੜ ਮੂਰੇ ਟਿੱਕ ਲਾਈ ਚੱਲ, ਜਿਹੜੇ ਜਿਹੜੇ ਹੋ ਗਏ ਨਾਲੇ ਤੇਰਾਂ ਤੇ ਟਿੱਕ ਲਾ ਦੇ, ਚਾਰ ਤੇ ਟਿੱਕ ਲਾ ਦੇ।
ਸਿਆੜ।
ਫੇਰ ਹੈਗਾ ਦੋ ਤੇ ਪੰਦਰਾਂ
ਹਾਂਜੀ, ਅਗਲਾ ਕਿਹੜਾ? ਦੋ ਕੱਦੋਂ।
ਤੇ ਆਨੰਦਪੁਰ ਬੀ।
ਤੇ ਆਨੰਦਪੁਰ ਬੀ। ਬੁਲਾ ਦੀ ਲਾਲ ਤੋਂ ਤੇ ਸਿਆੜ।
ਹਾਂ, ਅਗਲਾ ਵੀਰੇ
ਚੌਦਾਂ ਤੇ ਨੌ,
ਚੌਦਾਂ ਤੇ ਨੌ।
ਚੌਦਾਂ ਹੈਗੀ ਆ ਸੈਦੋਂ ਕੇ।
ਹਾਂ, ਨੌ ਹੈਗੀ ਆ
ਅਗਲੀ ਕਿਹੜੀ ਹੈ ਵੀਰੇ?
ਬੱਦੋਵਾਲ
ਬੱਦੋਵਾਲ। ਬੱਦੋਵਾਲ।
ਬੱਦੋਵਾਲ।
ਸਤਾਰਾਂ ਤਿੰਨ,
ਸਤਾਰਾਂ
ਸਤਾਰਾਂ ਹੈਗੀ ਆ ਸ਼ੇਰਪੁਰ।
ਤਿੰਨ ਹੈਗੀ ਆ
ਤਿੰਨ ਹੈਗੀ ਆ ਲਾਟੋਂ।
ਲਾਟੋ।
ਹੈਲੋ,
ਇਹਨਾਂ ਦਾ ਪਹਿਲਾ ਮੈਚ ਕਰਾ ਦੇ ਹੁਣ।
ਕੋਈ ਨਾ ਕੋਈ ਨਾ ਕਰਦੇ ਆ ਵੀਰੇ। ਹਾਂ, ਅਗਲਾ
ਗਿਆਰਾਂ
ਸੀਹਾਂ ਦੀ ਟੀਮ ਸਟੇਜ ਦੇ ਸੱਜੇ ਹੱਥ,
ਗਿਆਰਾਂ
ਤੇ ਇੱਕ,
ਦੂਜੇ ਬੰਨੇ ਰੱਬੋਂ।
ਕਿਹੜੀ?
ਗਿਆਰਾਂ ਤੇ
ਗਿਆਰਾਂ ਤੇ ਇੱਕ।
ਲਓ ਕਿਰਨੀ ਕਹਿੰਦੇ ਮਕਰੌਨੇ ਵਾਲਾ ਮੇਰੇ ਵੀਰੋ, ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਕਿਰਨੀ ਮਕਰੌਨੇ ਵਾਲਾ ਵਾਧਾ ਹੋਇਆ ਪੂਰੀ ਤਿਆਰੀ ਦੇ ਨਾਲ, ਪਰ ਜੀਵੋ ਵਾਲੀ ਦੇਖਾਂਗੇ ਵੀ ਹੁਣ ਇਧਰਲੇ ਪਾਸੇ ਗੱਭਰੂ ਤਿਆਰ ਬਰ ਤਿਆਰ
ਜੱਬੋ ਮਾਰਿਆ ਤੇ ਘਲੋਟੀ ਬੀ ਹੈ ਨਾ। ਹਾਂ ਵੀਰੇ,
ਸੱਤ ਤੇ
ਨੇ।
ਸੱਤ ਤੇ ਅੱਠ,
ਅੱਠ
ਕਿਰਨੀ ਐਨ ਪੁਆਇੰਟ ਜੋੜ ਪਾਊਗਾ ਨਹੀਂ ਆਪਣੀ ਟੀਮ ਦੇ ਲਈ?
ਸੱਤ ਹੈਗੀ ਚਮਕੌਰ ਸਾਹਿਬ, ਅੱਠ ਹੈਗੀ ਸਲਾਣਾ,
ਪੁਆਇੰਟ ਗੱਭਰੂ ਨੇ ਜੋੜ ਦਿੱਤਾ।
ਕੌਰ ਸਾਹਿਬ ਤੇ ਸਲਾਣਾ।
ਇੱਕ ਕਨੀ ਤੇ ਕਹਿੰਦੇ ਪੀਪੀਆ ਕੜਿਆਣੇ ਵਾਲਾ, ਇੱਕ ਕਨੀ ਤੇ ਕਹਿੰਦੇ ਜੋਗਾ, ਨਾਲ ਮੌਲਾ ਪਿੰਡ ਘਲੋਟੀ
ਪੰਜ ਦਸ
ਪੰਜ ਭਾਸਿਓ ਆ ਤੇ ਦਸ ਹੈਗੀ ਗੈਂਡ ਵੀਰੇ।
ਦਾ, ਨਾਲ ਕਹਿੰਦੇ ਹੁਣ ਦੇਖਾਂਗੇ ਬਿੰਦਾ ਟਵਾਣਾ।
ਹਾਂ, ਪੰਜ ਸੌ ਤੇ ਕੈਂਟ ਦਾ।
ਲੈ ਵੀ ਜੋਗਿਆ, ਉਧਰੋਂ ਕਾਲਾ ਖੇੜੀ ਵਾਲਾ, ਮਨੂ ਕਸਬੇ ਵਾਲਾ, ਦੂਜੇ ਬੰਨੇ ਕਾਲਾ ਕਹਿੰਦੇ
ਹਾਂ, ਹੁਣ ਕਿਹੜੀ ਸੀਗੀ ਵੀਰੇ?
ਸੋਲਾਂ ਤੇ
ਆਹ ਇਹ ਜੋ
ਅਗਲੀ ਰੇਡ ਪਾਉਣ
ਸੋਲਾਂ,
ਇਹ ਜੋ
ਦੇ ਲਈ ਮੇਰੇ ਵੀਰੋ
ਹਾਂ,
ਜੇਤੂ ਜਿਹੜੀ ਆ ਮੈਚ ਚੱਲ, ਜੇਤੂ ਦਾ ਕਿਹਦੇ ਨਾਲ ਆ?
ਢੀਲੋ ਮਾਜਰੇ ਵਾਲਾ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਪੂਰੀ ਤਿਆਰੀ ਦੇ
ਸੋਲਾਂ ਬਾਰਾਂ ਬਾਰਾਂ
ਬਾਰਾਂ ਤੇ
ਨਾਲ। ਢੀਲੋ ਮਾਜਰਾ ਪਿੰਡ ਹੈ ਕਹਿੰਦੇ
ਆਨੰਦਪੁਰ।
ਆਨੰਦਪੁਰ ਨਾਲ।
ਕਾਲੇ ਦਾ।
ਠੀਕ ਆ ਬਾਈ।
ਜਿਹੜੀ ਹੈ ਨਾ ਜੇਤੂਗੀ।
ਲਓ ਪੈਂਦੀ ਕਬੱਡੀ ਖੇਡ ਗਰਾਊਂਡ ਦੇ ਵਿੱਚ ਹੁਣ ਦੇਖਾਂਗੇ ਵੀ ਕੌਣ
ਹਾਂ, ਜਿਹੜੀ ਇਹ ਚੋਂ ਜਿੱਤੂ ਰੱਬੋਂ ਤੇ ਇਹਦੇ ਵਿੱਚੋਂ ਜਿੱਤੂਗੀ ਜਿਹੜੀ ਬਾਈ, ਉਹਦਾ
ਹਾਂ,
ਲਾ ਪਾਉ ਜੱਫਾ ਮੇਰੇ
ਆਨੰਦਪੁਰ ਨਾਲ ਮੈਚ ਆ।
ਠੀਕ ਆ।
ਵੀਰੋ ਖੇਡ ਮੈਦਾਨ ਦੇ ਵਿੱਚ।
ਤੇ ਆ ਛੇ ਨੰਬਰ
ਆਨੰਦਪੁਰ
ਛੇ ਨੰਬਰ ਕਿਹੜੀ ਆ?
ਜੀਵੋ ਹੋਣਾ ਦੀ ਇਹ ਟੀਮ ਹੈ।
ਤੇ ਜੇਤੂ ਵੀਰੇ।
ਲਾ ਪੁਆਇੰਟ ਜਿਹੜਾ
ਹੁਣ
ਛੇ ਨੰਬਰ
ਕਾਲੇ ਨੇ ਆਪਣੀ ਟੀਮ ਦੇ ਲਈ
ਛੇ ਹੈਗੀ ਆ ਘਲੋਟੀ ਭੋਲੂ,
ਉਹ ਬਾਈ ਚ ਆ।
ਜੋੜ ਦਿੱਤਾ।
ਉਹ ਬਾਈ ਜਾ ਵੀਰੇ ਘਲੋਟੀ ਭੋਲੂ। ਆਹ ਪਈਆਂ ਟਾਈਆਂ ਦੂਜੇ ਰਾਉਂਡ
ਚੱਕ।
ਬੁਲਾ
ਅਰੇ ਵੀਰੇ
ਦੀਆਂ।
ਦੀ ਇੱਕ ਪਹਿਲਾ ਮੈਚ ਕਿਹਦਾ?
ਚਾਰ ਤੇ ਕੈ ਮੈਚ ਨੇ? ਇੱਕ, ਦੋ, ਅੱਠ, ਨੌ।
ਅੱਠ ਅੱਠ ਸੋਲਾਂ ਸਤਾਰਾਂ ਟੀਮਾਂ ਸੀ।
ਇੱਕ ਦੋ ਤਿੰਨ ਚਾਰ, ਹਾਂ ਪੰਜ ਛੇ ਸੱਤ ਅੱਠ, ਅੱਠ ਮੈਚ ਨੇ ਵੀਰੇ, ਠੀਕ
ਹਾਂ ਠੀਕ ਆ।
ਹਾਂ, ਨੌਵੀਂ ਬਾਈ ਚ ਆ ਆ ਬਾਈ ਚ।
ਆ? ਨੌਵੀਂ ਬਾਈ ਚ ਆ ਬਸ।
ਪਹਿਲਾ ਮੈਚ ਕਿਹਦਾ?
ਆਹ ਦੇਖ ਲਓ ਬਈ, ਸਾਹਮਣੇ ਪਈਆਂ ਸਾਰੇ।
ਸ਼ੇਰੂ ਕਹਿੰਦੇ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਦੂਜੇ ਬੰਨੇ ਜਿਹੜੇ ਮੋਗੇ ਦੀ ਟੀਮ ਦੇ ਕਹਿੰਦੇ ਚਾਰ ਜਾਫੀ ਨੇ ਸੈਦੋ ਕੇ ਪਿੰਡ ਵਾਲੇ। ਹੁਣ ਦੇਖਾਂਗੇ ਵੀ ਬੱਦੋਵਾਲੀ ਦੀ ਪਈ ਕਬੱਡੀ। ਲੈ ਵੀ ਗੋਰੂ ਆਹ ਖੁੱਜ ਪੱਟੀਆ ਤਾਂ ਦੇਖੀ ਜਾਂਦੀ ਹੈ ਬੱਦੋਵਾਲੀ ਹੈ। ਕਹਿੰਦੇ ਸ਼ੇਰੂ ਇੱਕ ਤਕੜੇ ਨੰਬਰ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਹੋਇਆ।
ਨਹੀਂ ਖਤਮ ਹੋਇਆ।
ਸ਼ੇਰਪੁਰ ਤੇ ਲਾਟੋ ਦੀਆਂ ਟੀਮਾਂ ਸੰਤ ਈਸ਼ਰ ਸਿੰਘ ਜੀ ਖੇਡ ਟੀਮ ਹਰਕਤ ਕਰਦੀ ਹੈ ਤਾਂ ਅਗਲੇ ਸ਼ਨੀਵਾਰ ਨੂੰ ਉਹਨੂੰ ਖੇਡਣ ਨਹੀਂ ਦਿੱਤਾ ਜਾਵੇਗਾ। ਪਲੀਜ਼ ਧਿਆਨ ਦੇ ਨਾਲ। ਲਓ ਮੈਚ ਬੜਾ ਵਧੀਆ ਖੇਡ ਮੈਦਾਨ ਦੇ ਵਿੱਚ ਪਈ ਕਬੱਡੀ ਮੇਰੇ ਵੀਰੋ। ਇੱਕ ਪਾਸੇ ਕਹਿੰਦੇ ਸਰਾਣਾ ਦੀ ਟੀਮ ਦਾ ਚੁੱਪ ਰੇਡ ਪਾ ਰਿਹਾ, ਤਾਂ ਦੂਜੇ ਪਾਸੇ ਚਮਕੌਰ ਸਾਹਿਬ ਦੀ ਟੀਮ ਦਾ ਜਾਫੀ ਕਰਦਾ ਹੋਇਆ ਸਟਾਪ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ।
ਕਿਵੇਂ ਹੋ? ਸੈੱਟ ਚੱਲਦੇ ਆ ਮੈਚ? ਕਿਵੇਂ ਆ ਵੀਰੇ? ਓਕੇ ਆ ਕੰਮ?
ਬਹੁਤ ਵਧੀਆ ਮੈਚ, ਸਾਫ ਮੈਚ ਚੱਲ ਰਿਹਾ ਹੈ ਭਰਾਵਾ, ਟੀਮਾਂ ਬਹੁਤ ਆਈਆਂ ਹੋਈਆਂ।
ਬਣਾ ਦੀ ਸਟੋਰੀ।
ਉਹ ਨਹੀਂ ਵੀਰੇ, ਪਾਉਂਦੇ ਆ, ਕਾਫੀ ਪਾਉਂਦੇ ਆ ਵੀਰੇ।
ਉਹ ਕੋਈ ਨਹੀਂ, ਕੋਈ ਨਹੀਂ, ਬੋਲੇ ਨੇ
ਆ ਚੱਕਿਓ।
ਤੇ ਚੱਕ ਦੋ ਚੱਕ ਲਈ, ਦੇਖ ਲੱਗੀ ਦਾ ਮੈਚ ਭਰਾ ਲਿਖ ਦੇ ਬਈ, ਇੱਥੇ ਲਿਖ ਲੈ ਮੈਚ।
ਇਹ ਬੰਦੇ।
ਅੱਠ ਬਾਈ,
ਅੱਠ ਹੈਗੀ ਆ ਕੈਂਡ,
ਕੈਂਡ
ਦੋ ਬਾਈ,
ਦੋ ਦੇਖੋ ਕਿਹੜੀ
ਆਨੰਦਪੁਰ, ਆਜੋ ਵੀ ਆਨੰਦਪੁਰ ਤੇ ਕੈਂਡ ਦਾ ਮੈਚ ਪੈ ਗਿਆ।
ਆਨੰਦਪੁਰ ਬੀ, ਆਨੰਦਪੁਰ ਤੇ ਕੈਂਟ ਬੋਲਦੇ ਵੀਰੇ।
ਆਨੰਦਪੁਰ ਬੀ। ਆ ਚੈੱਕ ਕਰ ਲਓ ਬਾਈ।
ਸਤਿ ਸ੍ਰੀ ਅਕਾਲ ਜੀ, ਕਿਵੇਂ ਆ?
ਪੰਜ,
ਆ ਕਿਹੜੀ ਜਿੱਤੀ ਇਹਨਾਂ ਚੋਂ? ਪੰਜ ਹੈਗੀ ਆ ਜੱਬੋ ਮਾਇਰਾ।
ਕ੍ਰਿਸ਼ਨ।
ਜੱਬੋ ਮਾਜਰਾ।
ਆਨੰਦਪੁਰ ਤੇ ਕੈਂਟ ਬਈ,
ਹਾਂਜੀ,
ਛੇ,
ਛੇ ਹੈਗੀ ਆ ਸ਼ੇਰਪੁਰ।
ਆਨੰਦਪੁਰ ਬੀ ਤੇ ਕੈਂਟ ਦੀਆਂ ਟੀਮਾਂ ਆ ਜਾਣ ਗਰਾਊਂਡ ਦੇ ਵਿੱਚ।
ਜੱਬੋ ਮਾਜਰਾ ਸ਼ੇਰਪੁਰ।
ਹਾਂ ਜੀ।
ਹਾਂ
ਜੱਬੋ ਮਾਇਰਾ ਤੇ ਸ਼ੇਰਪੁਰ।
ਇੱਕ,
ਇੱਕ ਲਲ ਤੋਂ,
ਹਾਂ,
ਇੱਕ ਹੈਗੀ ਆ ਲਲ ਤੋਂ।
ਲਲ ਤੋਂ
ਨੌ,
ਨੌ ਹੈਗੀ ਆ
ਨੌ ਹੈਗੀ ਆ ਘਲੋਟੀ।
ਘਲੋਟੀ।
ਘਲੋਟੀ। ਇਹ ਕਿਹੜੀ ਘਲੋਟੀ ਆ?
ਘਲੋਟੀ ਪੋਲੇ ਵਾਲੀ ਹੋਈ ਆ, ਇੱਕੋ ਹੀ ਰਹਿ ਗਿਆ ਭੋਲੂ ਹੀ ਆ, ਭੋਲੂ ਵਾਲੀ ਹੋਈ ਆ, ਇੱਕ ਹੀ ਰਹਿ ਗਈ।
ਇਹ ਭੋਲੂ ਵਾਲੀ ਇੱਕ ਹੀ ਰਹਿ ਗਈ, ਭੋਲੂ ਵਾਲੀ ਇਹ ਤਾਂ ਰਹਿਣ ਦੋ।
ਹਾਂ, ਸੱਤ
ਸੱਤ, ਦੂਜਾ ਦੂਜਾ
ਸੱਤ ਹੈਗੀ ਚਮਕੌਰ ਸਾਹਿਬ।
ਚਮਕੌਰ ਸਾਹਿਬ।
ਦਸ,
ਦਸ ਜੇਤੂ ਇਹਨਾਂ, ਜੇਤੂ ਕਿ ਰੱਬੋਂ।
ਦਸ ਕੀ ਜੇਤੂ ਰੱਬੋਂ, ਰੱਬੋਂ।
ਚਲੋ ਵੀ ਚਮਕੌਰ ਸਾਹਿਬ।
ਜੇ ਜੇ ਰੱਬੋ ਜਿੱਤ ਗਈ ਹੈ।
ਹਾਂ, ਚਮਕੌਰ ਸਾਹਿਬ,
ਹਾਂ, ਰੱਬੋਂ।
ਆ ਦੇ ਬਾਈ ਤੁਹਾਡੇ ਸਾਹਮਣੇ ਪਾਈਆਂ ਯਾਰ, ਬਾਅਦ ਚ ਕਹਿੰਦੇ ਠੀਕ ਨਹੀਂ ਗੱਲ।
ਨਾ ਨਾ, ਕੋਈ ਨਹੀਂ, ਪਿਛਲੇ ਹਾਂ, ਨਹੀਂ ਨਹੀਂ ਯਾਰ,
ਚਮਕੌਰ ਸਾਹਿਬ।
ਤਿੰਨ,
ਜਿਹੜੇ ਬੋਲੇ ਨੇ ਨਾ
ਤਿੰਨ ਬੱਦੋਵਾਲ।
ਹੂੰ, ਇਹ ਗੱਲ ਕਿਵੇਂ ਆ?
ਚਾਰ।
ਉਹ ਠੀਕ ਆ?
ਚਾਰ ਹੈਗੀ ਆ ਸੈਦੋ ਗਏ।
ਸੈਦੋ ਕੇ ਲੈ
ਉਹ ਫੇਰ ਉਹੀ ਆ ਗਿਆ
ਚੱਕ
ਲੈ ਫੇਰ ਮੈਚ ਪੈ
ਮੈਚ
ਫੇਰ ਉਹੀ ਗੱਲ
ਗਿਆ
ਇਹਨਾਂ ਦਾ।
ਬਣ ਗਈ।
ਉਹਨਾਂ ਦਾ ਆਪ ਹੀ।
ਇਹ ਪੈਣਾ ਹੀ ਸੀਗਾ, ਇਹ ਕਿਸਮਤ
ਠੀਕ ਆ ਬਾਈ।
ਓਕੇ ਜੀ।
ਚ।
ਦੇਖਦਾ ਵੀ ਨੌਜਵਾਨ ਚਮਕੌਰ ਸਾਹਿਬ ਦੀ ਟੀਮ ਦਾ, ਰੱਬੋਂ ਦੀ ਟੀਮ ਦੇ ਕਹਿੰਦੇ ਚਾਰ ਨੇ ਬਿੰਦੇ ਟਵਾਣੇ ਦਾ ਨਾਮ ਵੱਡਾ, ਪਰ ਜੋਗਾ ਅੱਜ ਦੱਸ ਕੇ ਜਾਊ ਵੀ ਜੋਗਾ ਕਿਹੜੀ ਸ਼ੈ ਦਾ ਨਾਮ ਹੈ। ਆਹ ਜੋਗਾ ਦਾ ਕਰਦਾ ਟਰਾਈ ਤੇ ਪੁਆਇੰਟ ਜਿਹੜਾ ਗੱਭਰੂ ਨੇ ਜੋੜਦਾ ਆਪਣੀ ਟੀਮ ਦੇ ਵਾਸਤੇ। ਲੈ ਵੀ ਮਾਰਿਆ ਜੋੜੀ ਧੂਈ ਹੈ ਸੁੱਖਾ ਕਹਿੰਦੇ ਬੈਠੇ ਵਿੱਚ ਜੱਫਾ ਲਾਵਾ, ਕਦੇ ਜਨਮ ਦੀ ਗੱਲ ਹੁੰਦੀ ਹੈ ਪਰ ਆਹ ਖਿਡਾਰੀ ਦਾ ਮੈਨੂੰ।
ਉਹ ਵੀ ਸਾਡੇ ਦਰਮਿਆਨ ਨੇ, ਬਹੁਤ ਹੀ ਸਤਿਕਾਰਯੋਗ ਸ਼ਖਸੀਅਤ। ਮੈਂ ਛੋਟਾ ਹੁੰਦਾ ਵੀ ਜਦ ਮੈਚ ਬੋਲਦਾ ਸੀਗਾ, ਮਾਸਟਰ ਮਹਿੰਦਰ ਸਿੰਘ ਜੀ ਨਿਊਜ਼ੀਲੈਂਡ ਵਾਲੇ ਜਦੋਂ ਸਟੇਜ ਤੋਂ ਅਨਾਉਂਸ ਕਰਦੇ ਹੁੰਦੇ ਸੀ ਟੀਮਾਂ ਨੂੰ ਤੇ ਉਹਨਾਂ ਨੂੰ ਸੁਣਨਾ ਬੋਲਦਿਆਂ ਨੂੰ ਹਨਾ, ਤੇ ਬੜਾ ਮਨ ਖੁਸ਼ ਹੁੰਦਾ ਸੀ। ਅੱਜ ਵੀ ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਅਸੀਂ ਆਪਦੇ ਆਪ ਨੂੰ ਵਡਭਾਗੇ ਸਮਝਦੇ ਹਾਂ। ਬਹੁਤ ਵੱਡੀ ਦੇਣ ਹੈ ਘਲੋਟੀ ਦੀ ਇਸ ਸੰਸਥਾ ਦੇ ਲਈ ਮਾਸਟਰ ਮਹਿੰਦਰ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ ਇੱਥੇ ਆਪਣੇ ਹੀ ਨਗਰ ਦੇ ਗਰਾਊਂਡ ਦੇ ਵਿੱਚ ਪੁੱਜਣ ਲਈ। ਇਹਨਾਂ ਨੂੰ ਵੀ ਜ਼ਿਆਦਾ ਟਾਈਮ ਨਾ ਆਇਓ ਜਾਂ ਫਿਰ ਟੀਮਾਂ ਘੱਟ ਹੋਣਾ, ਅੰਧੇਰਾ ਹੋ ਜਾਣਾ। ਜੇਕਰ ਇਸ ਟਾਈਮ ਫਾਈਨਲ ਮੈਚ ਹੋਵੇ ਨਾ, ਫੇਰ ਜਿਹੜਾ ਸਵਾਦ ਆ ਉਹ ਵੱਖਰਾ, ਨਾਲੇ ਤੁਸੀਂ ਵੀ ਦੂਰ ਜਾਣਾ ਹੁੰਦਾ ਸਾਰੇ ਖਿਡਾਰੀਆਂ ਨੇ। ਪਰ ਪਲੀਜ਼ ਅਗਲੇ ਸੈਟਰਡੇ ਸਾਡਾ ਸਾਥ ਦਿਓ ਵੀ ਜੇਕਰ ਟੀਮਾਂ ਜ਼ਿਆਦਾ ਹੋਣਗੀਆਂ ਤਾਂ ਮੈਚ ਲਗਭਗ ਇੱਕ ਵਜੇ ਸ਼ੁਰੂ ਕਰਾਉਣੇ ਪੈਣੇ ਆ।
ਉਹ ਬਾਤ ਤੇਰੇ ਪਹਾੜ ਸਿੰਘ।
ਪਰ ਆ ਸੱਤ ਸੱਤ ਅੱਠ ਅੱਠ ਰੇਡਾਂ ਲਈ ਅਸੀਂ ਇਹ ਪ੍ਰੋਗਰਾਮ ਨਹੀਂ ਉਲੀਕਿਆ ਸੀਗਾ। ਅਸੀਂ ਚਾਹੁੰਦੇ ਸੀ ਵੀ ਘੱਟੋ ਘੱਟ ਪੰਦਰਾਂ ਪੰਦਰਾਂ ਕਬੱਡੀਆਂ ਨੇ ਜਿਹੜੀਆਂ ਇੱਕ ਇੱਕ ਟੀਮ ਦੇ ਹਿੱਸੇ ਆਉਣ, ਤਾਂ ਜੋ ਨਵੇਂ ਪਲੇਅਰਾਂ ਦੇ ਵਿੱਚ ਹੋਰ।